ਮੈਂ ਧੂਰੀ ਤੋਂ ਉੱਠ ਕੇ, ਮੇਰਾ ਇਹ ਸਫ਼ਰ ਬਹੁਤ ਲੰਬਾ ਸੀ ਔਰ ਜਿਵੇਂ ਦੀਦੀ ਨੇ ਸਵਾਲ ਕੀਤਾ, ਮੇਰੇ ਬੜੇ ਸਿਸਟਰ ਨੇ, ਬਹੁਤ ਸਤਿਕਾਰਯੋਗ ਨੇ ਮੇਰੇ ਲਈ, ਬਹੁਤ ਬਹੁਤ ਔਖਾ ਸੀ ਸੰਘਰਸ਼ ਕਰਨਾ ਤੇ ਉਹਨੂੰ ਇੱਕ ਲਫ਼ਜ਼ 'ਚ ਬਿਆਨ ਕਰ ਦੇਣਾ ਕਿ ਮੈਂ ਸੰਘਰਸ਼ ਕੀਤਾ, ਉਹਨਾਂ ਦੋਨਾਂ ਗੱਲਾਂ 'ਚ ਬਹੁਤ ਫਰਕ ਹੈ। ਤੇ ਮੈਂ ਉਸ ਪਰਮਾਤਮਾ ਦਾ ਸ਼ੁਕਰ ਕਰਦੀ ਹਾਂ ਕਿ ਜੇ ਮੈਂ ਸਬਰ ਕੀਤਾ ਸੀ ਤਾਂ ਅੱਜ ਉਹਦਾ ਫਲ ਇਹ ਆਇਆ ਕਿ ਕਹਿੰਦੇ ਰੱਬ ਕਿਸੇ ਨੇ ਨਹੀਂ ਦੇਖਿਆ ਤੇ ਮੇਰੀ ਜ਼ਿੰਦਗੀ 'ਚ ਜੀਤੂ ਆਏ, ਮੇਰੇ ਲਈ ਇਹੀ ਰੱਬ ਨੇ, ਕਿਉਂਕਿ ਉਹ ਹੀ ਇਨਸਾਨ ਰੱਬ ਹੈ ਜਿਹੜਾ ਤੁਹਾਡੇ ਦੁੱਖ ਦੇ ਵਿੱਚ ਖੜਾ ਹੋ ਜੇ, ਸੁੱਖ 'ਚ ਤਾਂ ਸਾਰੇ ਹੀ ਖੜੇ ਹੋ ਜਾਂਦੇ ਨੇ। ਸੋ ਜੀਤੂ ਨੇ ਇੱਕ ਚੈਲੰਜ ਲਿਆ ਆਪਣੇ ਆਪ ਦੇ ਵਿੱਚ ਵੀ ਮੈਂ ਤੈਨੂੰ ਪ੍ਰੂਵ ਕਰਨਾ ਹੈ। ਸੋ ਮੈਨੂੰ ਨਹੀਂ ਪਤਾ ਮੈਂ ਕਿੰਨਾ ਕੁ ਪ੍ਰੂਵ ਕਰ ਪਾਈ ਹਾਂ। ਜੀਤੂ ਨੇ ਚੈਲੰਜ ਲਿਆ, ਉਸ ਤੋਂ ਬਾਅਦ ਹੈਰੀ ਬਾਈ ਜੀ ਨੇ ਉਸ ਚੈਲੰਜ ਨੂੰ ਅਸੈਪਟ ਕੀਤਾ ਵੀ ਮੈਂ ਕਰਕੇ ਦਿਖਾਊਂਗਾ, ਮੈਂ ਪ੍ਰਿਆ ਨੂੰ ਲੈ ਕੇ ਆਊਂਗਾ। ਤੇ ਜਸ ਗਰੇਵਾਲ ਬਾਈ ਜੀ, ਜਦੋਂ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਬਾਈ ਜੀ ਮੈਂ ਲੀਡ ਕਰ ਸਕਦੀ ਹਾਂ, ਤਾਂ ਉਹਨਾਂ ਦੀ ਇੱਕ ਗੱਲ ਨੇ ਮੈਨੂੰ ਜਿਉਂਦਾ ਕਰਤਾ। ਉਹਨਾਂ ਨੇ ਕਿਹਾ ਕਿ ਸੰਦੀਪ, ਕਦੇ ਵੀ ਕੋਈ ਆਰਟਿਸਟ ਲੀਡ ਨਹੀਂ ਕਰਦਾ, ਹਮੇਸ਼ਾ ਕਹਾਣੀ ਲੀਡ ਕਰਦੀ ਹੈ। ਉਹਦੇ 'ਚ ਮੈਂ ਹੋਰ ਜਿਉਂਦੀ ਹੋ ਗਈ। ਸੋ ਮੈਂ ਮੈਂ ਸਾਰਿਆਂ ਦੇ ਦਿਲ ਤੋਂ thanks ਕਰਦੀ ਹਾਂ ਵੀ ਮੈਨੂੰ ਮੈਨੂੰ ਮਰੀ ਹੋਈ ਨੂੰ ਜਿਉਂਦਾ ਕੀਤਾ ਤੁਸੀਂ। ਮੇਰੇ ਲਈ ਇਹ ਫਿਲਮ, ਮਤਲਬ ਇਸ ਤੋਂ ਬਾਅਦ ਮੈਂ ਕੀ ਕੰਮ ਕਰਨਾ ਜਾਂ ਨਹੀਂ ਕਰਨਾ ਮੈਨੂੰ ਨਹੀਂ ਪਤਾ, ਪਰ ਮੈਨੂੰ ਲੱਗਦਾ ਵੀ ਮੈਂ ਅੱਜ ਜਿੱਤ ਗਈ। Thank you so much Jeetu, thank you, thank you by, thank you so much, thank you ਜੀ।
G.
अ, अभी भी ये रियलिटी है, इतना इंटेंस रोल एक तो, and do you think this, how can we together, you as an artist, we as writers और people of the society, how can we change this reality? आगे क्या हम बढ़ क्यों नहीं पा रहे हैं? ये कहानियाँ भी हो भी रही हैं, हम बना भी रहे हैं।
I think जब हम कहानी बनाते हैं, इस किस्म की कहानी लिखते हैं और वो हमारी ऑडियंस के सामने आती है, तो वो हमारी एफर्ट है इस बात की तरफ हमारी ऑडियंस को सजग करने के लिए कि मौका है हमारे पास ਕਿ ਤੁਸੀਂ ਸੋਚੋ, ਤੁਸੀਂ ਵਿਚਾਰ ਕਰੋ ਇਹਨਾਂ ਗੱਲਾਂ ਵੱਲ। ਅਗਰ ਕਰੋਗੇ ਵਿਚਾਰ ਤਾਂ ਜਿਹੜੀਆਂ ਚੀਜ਼ਾਂ ਤੁਸੀਂ ਦੇਖ ਰਹੇ ਹੋ ਉਹਦਾ ਅਸਰ ਹੋਏਗਾ ਤੁਹਾਡੇ ਉੱਤੇ, ਔਰ ਜੋ ਕੰਮ ਅਸੀਂ ਕੀਤਾ ਉਹਦਾ ਅਸਰ ਦੁਨੀਆ ਤੱਕ ਪਹੁੰਚੇਗਾ, ਲੋਕਾਂ ਤੱਕ ਪਹੁੰਚੇਗਾ। ਇਸ ਉਮੀਦ ਦੇ ਨਾਲ ਹੀ ਫਿਲਮ ਬਣਾਈ ਜਾਂਦੀ ਹੈ, ਜਾਂ ਕੋਈ ਕੰਟੈਂਟ ਜਦੋਂ ਰਾਈਟਰ ਲਿਖਦਾ ਇਸ ਉਮੀਦ ਦੇ ਨਾਲ ਹੀ ਲਿਖਦਾ। ਜਦੋਂ ਅਸੀਂ ਸਾਰੇ ਮਿਲ ਕੇ ਉਸ ਫਿਲਮ ਨੂੰ ਕੰਪਲੀਟ ਕਰਦੇ ਹਾਂ, ਇੱਕ ਉਮੀਦ ਹੁੰਦੀ ਹੈ ਕਿ ਜੋ ਅਸੀਂ ਕਹਿਣਾ ਚਾਹ ਰਹੇ ਹਾਂ ਫਿਲਮ ਦੇ ਥਰੂ ਸਾਡੀ ਆਡੀਅੰਸ ਤੱਕ ਪਹੁੰਚੇ, ਔਰ ਬਹੁਤ ਵੱਡੀ ਤਬਦੀਲੀ ਨਾ ਵੀ ਹੋਏ, ਅਗਰ ਇੱਕਾ ਦੁੱਕਾ ਵੀ ਹੁੰਦੀ ਹੈ ਤਾਂ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ।
Thank you.
Sandeep ma'am, ਮੇਰਾ ਇੱਕ ਸਵਾਲ ਤੁਹਾਡੇ ਨਾਲ। ਤੁਸੀਂ ਮੂਵੀ ਵਿੱਚ ਐਕਟ ਵੀ ਕੀਤਾ ਹੈ, ਤੁਸੀਂ ਸਾਡੀ ਮੂਵੀ ਦੇ ਪ੍ਰੋਡਿਊਸਰ ਵੀ ਹੋ। ਕਿੰਨਾ ਕੁ ਔਖਾ ਸੀਗਾ ਦੋਨਾਂ ਜ਼ਿੰਮਾ ਜ਼ਿੰਮੇਵਾਰੀਆਂ ਨੂੰ ਨਿਭਾਉਣਾ?
ਬਹੁਤ ਜ਼ਿਆਦਾ ਟਫ ਨਹੀਂ ਲੱਗਿਆ, ਕਿਉਂਕਿ ਮੇਰੇ ਤੋਂ ਜ਼ਿਆਦਾ ਜ਼ਿੰਮੇਵਾਰੀ ਜੀਤੂ ਨੇ ਚੱਕੀ ਹੋਈ ਸੀ। ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਐਜ਼ ਐਨ ਆਰਟਿਸਟ ਇਸ ਫਿਲਮ ਦੇ ਵਿੱਚ ਕੰਮ ਕਰ ਰਹੀ ਹੈ, ਸੋ ਥੋੜੀ ਜਿਹੀ ਨਾਰਮਲ ਰਹੀਂ, ਸਾਰਾ ਬੋਝ ਮੈਂ ਚੱਕਦਾ। ਤੇ ਮੈਨੂੰ ਲੱਗਦਾ ਵੀ ਇਸੇ ਕਰਕੇ ਮੈਂ ਇਹ ਕਿਰਦਾਰ ਬਹੁਤ ਵਧੀਆ ਨਿਭਾ ਸਕੀ। ਔਰ ਮਜ਼ਾ ਇਸ ਗੱਲ 'ਚ ਸੀਗਾ ਕਿ ਜਦੋਂ ਮੈਂ ਸੈੱਟ ਤੇ ਜਾਂਦੀ ਸੀ ਤਾਂ ਬਾਈ ਜੀ ਦੀ ਜਿਹੜੀ ਇੱਕ ਹੁੰਦੀ ਨਾ ਇੱਕ ਡਾਇਰੈਕਟਰ ਦੀ ਤੁਹਾਨੂੰ, ਤੇ ਮੇਰੇ ਲਈ <laughs> ਮੇਰਾ ਛੋਟਾ ਭਰਾ ਹੈ, ਤੇ ਵਧੀਆ ਲੱਗਦਾ ਸੀ ਜਦੋਂ ਬਾਈ ਜੀ ਜੋ ਜੋ ਬਾਈ ਜੀ ਚਾਹੁੰਦੇ ਸੀ ਮੈਂ ਉਹ ਉਹ ਆਪਣਾ ਹੰਡਰਡ ਪਰਸੈਂਟ ਦੇ ਕੇ ਆਉਂਦੀ ਸੀ ਉੱਥੇ। ਤਾਂ ਮੈਨੂੰ ਮੈਨੂੰ ਲੱਗਿਆ ਕਿ ਮੈਂ ਮਤਲਬ ਉਹ ਰੋਲ ਆਪਣਾ ਜ਼ਿਆਦਾ ਵਧੀਆ ਅਦਾ ਕਰ ਸਕੀ, ਕਿਉਂਕਿ ਐਜ਼ ਐਨ ਪ੍ਰੋਡਿਊਸਰ ਆਉਣਾ ਮੇਰਾ ਸੁਪਨਾ ਨਹੀਂ ਸੀ, ਐਜ਼ ਐਨ ਐਕਟਰ ਖੜੇ ਹੋਣਾ ਮੇਰਾ ਸੁਪਨਾ ਸੀ। ਤੇ ਬਾਈ ਜੀ thank you so much, thank you, thank you ਬਾਈ, ਕਿ ਤੁਸੀਂ ਤੁਸੀਂ ਮੈਨੂੰ ਸੱਚੀ ਅੱਜ ਇਸ ਸਕਰੀਨ ਤੇ ਖੜੇ ਕਰਕੇ ਨਾ ਮਤਲਬ ਮੈਨੂੰ ਜੋ ਮੇਰੇ ਦਿਲ ਦੀ ਤਮੰਨਾ ਸੀ ਉਹ ਪੂਰੀ ਹੋ ਗਈ। Thank you ਜੀ, thank you, thank you.
Thank you so much ma'am. ਮੇਰਾ ਅਗਲਾ ਸਵਾਲ ਜਸਪ੍ਰੀਤ ਜੱਸੀ ਸਰ ਨੂੰ। ਸਰ, ਅਸੀਂ ਜਾਣਨਾ ਚਾਹੁੰਦੇ ਹਾਂ ਕਿ ਤੁਹਾਡਾ ਕਿੱਦਾਂ ਦਾ ਕੈਰੈਕਟਰ ਹੈ ਫਿਲਮ ਦੇ ਵਿੱਚ?
ਮੇਰੇ ਖਿਆਲ 'ਚ ਇਹ ਫਿਲਮ ਦੇਖ ਕੇ ਹੀ ਜਾਣੋ ਤਾਂ ਵਧੀਆ ਗੱਲ ਹੈ ਜੀ, ਕਿਉਂਕਿ ਜਿੰਨਾ ਕਰੈਕਟਰ ਹੈਗਾ ਜੇ ਮੈਂ ਦੱਸਤਾ ਫਿਰ ਉਹ ਫਿਲਮ ਦੇ ਵਿੱਚ ਖਤਮ ਹੋ ਜਾਣਾ ਜੀ।
ਸਸਪੈਂਸ ਨਹੀਂ ਰਹੂਗਾ।
So
Thank you so much everyone and.
ਇੱਕ ਇੱਕ ਸਵਾਲ ਜਤਿੰਦਰ ਚੌਹਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ। ਨਰੇਸ਼ ਮਹਾਜਨ ਨਿਰਗੁਣ, ਬਹੁਤ ਬਹੁਤ ਮੁਬਾਰਕ ਦੇਣ ਵਾਸਤੇ ਮੈਂ ਪਠਾਨਕੋਟ ਤੋਂ ਚੱਲ ਕੇ ਆਇਆ ਸੀ। ਮੈਂ ਇੰਜੀਨੀਅਰਸ ਕਮਿਊਨਿਟੀ ਵੱਲੋਂ ਵੀ ਤੁਸੀਂ ਸਾਨੂੰ ਇੱਕ ਮਾਣ ਦਿੱਤਾ ਕਿ ਇੰਜੀਨੀਅਰਸ ਨੂੰ ਰਿਪਰੈਜ਼ੈਂਟ ਕਰਵਾ ਕੇ ਫਿਲਮ ਦੇ ਵਿੱਚ ਤੁਸੀਂ ਸਾਡੇ ਇਲਾਕੇ ਨੂੰ ਮਾਣ ਦਿੱਤਾ ਕਿ ਤੁਸੀਂ ਸਾਡੀ ਜਿਹੜੀ ਵਗਦੀ ਰਾਵੀ ਉਹਦਾ ਕੰਢਾ ਚੁਣਿਆ, ਉਹਦੇ ਵਾਸਤੇ ਵੀ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਨੂੰ ਧੰਨਵਾਦ। ਮੈਂ ਸਿਰਫ ਇਹੀ ਪੁੱਛਣਾ ਚਾਹਾਂਗਾ ਕਿ ਕੀ ਉਮੀਦ ਕਰੀਏ ਕਿ ਦੁਬਾਰਾ ਕਦੀ ਉਸੇ ਰਾਵੀ ਵੱਲ ਨੂੰ ਆਪਣੇ ਫਿਲਮੀ ਸਫ਼ਰ ਦੇ ਵਿੱਚ ਮੁੜੋਗੇ? ਧੰਨਵਾਦ।
ਮੈਂ ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦਾ ਨਰੇਸ਼ ਜੀ। ਮੈਂ ਸਾਰਿਆਂ ਨੂੰ ਦੱਸਣਾ ਚਾਹੂੰਗਾ, ਨਰੇਸ਼ ਜੀ ਦਾ ਇਸ ਮੂਵੀ 'ਚ ਬਹੁਤ ਵੱਡਾ ਯੋਗਦਾਨ ਹੈ। ਜੋ ਤੁਸੀਂ ਉੱਥੇ ਇੰਸਟਰੂਮੈਂਟਸ ਦੇਖ ਰਹੇ ਹੋ, ਉੱਥੇ ਦੇ ਅਰੇਂਜਮੈਂਟਸ, ਅਸੀਂ ਬਹੁਤ ਟਫ ਟਾਈਮਸ ਆਏ ਜਿਨ੍ਹਾਂ 'ਚ ਨਰੇਸ਼ ਜੀ ਨੇ ਸਾਡੇ ਨਾਲ ਖੜ ਕੇ ਸਪੋਰਟ ਕੀਤਾ। ਮੇਨ ਸਾਰੇ ਇੰਸਟਰੂਮੈਂਟਸ ਇਹਨਾਂ ਨੇ ਅਰੇਂਜ ਕੀਤੇ। ਕਈ ਇੱਦਾਂ ਦੀ ਸਿਚੁਏਸ਼ਨਸ ਆਈਆਂ ਜਿੱਥੇ ਸ਼ੂਟ ਰੁਕ ਸਕਦੇ ਸੀ, ਇਹ ਸਾਡੇ ਨਾਲ ਖੜੇ ਰਹੇ। ਇਹ ਰਾਵੀ ਨੂੰ ਬਹੁਤ ਪਿਆਰ ਕਰਦੇ ਆ ਤੇ ਜਿਹੜੇ ਰਾਵੀ ਨੂੰ ਪਿਆਰ ਕਰਦੇ ਉਹ ਅਸੀਂ ਉਹਨਾਂ ਨੂੰ ਪਿਆਰ ਕਰਦੇ ਹਾਂ। ਤੇ ਡੈਫੀਨੇਟਲੀ ਜੇ ਸਾਡੇ ਮੋਢਿਆਂ ਤੇ ਰਿਸਪੌਂਸਿਬਿਲਿਟੀ ਆਈ ਹੈ ਤੇ ਇੰਨੇ ਵੱਡੇ ਸਟਾਰਸ, ਇੰਨੇ ਵੱਡੇ ਟਰੂ ਆਰਟਿਸਟ ਨਾਲ ਅਸੀਂ ਇਹ ਚੀਜ਼ ਕਰ ਪਾਏ ਹਾਂ ਤੇ ਫਿਊਚਰ 'ਚ ਵੀ ਅਸੀਂ ਕਰਾਂਗੇ। ਬਸ ਸਾਨੂੰ ਇੱਕ ਮੌਕਾ, ਇੱਕ ਆਸ਼ੀਰਵਾਦ ਮਿਲੂਗਾ ਤੇ ਸਾਡੀ ਜ਼ਿੰਦਗੀ ਤਾਂ ਅਸੀਂ ਲੇਖੇ ਆ। ਅਸੀਂ ਹੋਰ ਸੋਹਣਾ, ਜੇ ਰਾਵੀ ਨੇ ਸਾਨੂੰ ਸੱਦਾ ਫਿਰ ਦਿੱਤਾ, ਅਸੀਂ ਫਿਰ ਜਾਵਾਂਗੇ ਉਸ ਪਾਸੇ। ਜਿੰਨੀ ਵਾਰੀ ਬੁਲਾਉਣਗੇ, ਉਨੀ ਵਾਰੀ ਜਾਵਾਂਗੇ।